ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਅੱਜ ਹੀ ਜਾਣਾ ਜੀ ਅੱਜ ਡੈਡੀ ਦੀ ਦਵਾਈ ਲੈਣ। ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਭਾਂਬਰੀ ਆਏ ਹਾਂ, ਤੁਸੀਂ ਪਹਿਲਾਂ ਵਾਲੀ ਵੀਡੀਓ 'ਚ ਦੇਖਿਆ ਹੀ ਹੈ ਸਾਨੂੰ। ਹੁਣ ਤੁਹਾਨੂੰ ਮੈਂ ਗਾਹਾਂ ਮਿਲਾਉਂਦੀ ਹਾਂ ਜੀ ਵਿੱਕੀ ਸਿੰਘ ਨੂੰ, ਉਹ ਗੱਲਬਾਤ ਕਰਨਗੇ। ਇਹ ਮੈਂ ਤੁਹਾਨੂੰ ਹੁਣ ਸਾਰੀ ਐਕਸਪਲੇਸ਼ਨ ਵਿੱਕੀ ਸਿੰਘ ਦਊਗਾ ਜੀ ਤੁਹਾਨੂੰ। ਹਾਂਜੀ ਵਿੱਕੀ ਸਿੰਘ।
ਹੂੰ
ਅਹ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਦੂਸਰੀ ਗੱਲ ਹੈਗੀ ਹੈ ਜੀ ਐਦਾਂ ਵੀ ਮੈਂ ਅੱਜ ਪਹਿਲੀ ਵਾਰ ਸੰਦੀਪ ਨੂੰ ਕਿਹਾ ਮੈਂ ਵੀ ਇੰਨੇ ਸਾਲ ਹੋ ਗਏ ਆਪਾਂ ਨੂੰ
ਹਾਂਜੀ।
ਹੂੰ ਹੂੰ
ਵੀਡੀਓ ਬਣਾਉਂਦੇ ਨੂੰ, ਵੀ ਤੁਸੀਂ ਵਿੱਚ ਤੇ ਕੁਛ ਕੱਖ ਸਿੱਖਿਆ ਕਿ ਨਹੀਂ ਸਿੱਖਿਆ?
ਸਿੱਖਿਆ ਜੀ,
ਵੀ ਵੀਡੀਓ ਬਣਾ ਤੂੰ ਹੈਂ, ਹੁਣ ਦੇਖ ਲੈ ਤੁਸੀਂ ਵੀ ਕਿਆ ਕਿਆ ਕਰਕੇ ਆਈ ਕਿਆ ਨਹੀਂ।
ਹੂੰ
ਸਿੱਖਿਆ ਜੀ
ਮਾਸੋਂ ਹੀ ਇਹਨੇ ਸਤਿ ਸ੍ਰੀ ਸਤਿ ਸ਼੍ਰੀ ਅਕਾਲ ਬੁਲਾ ਕੇ ਗੱਲ ਨਿਬੇੜਤੀ ਮੇਰੇ ਪਰ ਲਿਆ ਕੇ ਹੈਂ ਵੀ ਵਿੱਕੀ ਕਰੂਗਾ ਗੱਲ।
ਮੈਂ। ਲੈ ਇਹ ਤੀਵੀਂ ਇਹ ਹੈ, ਇਹ ਜਿਹੜੀਆਂ ਹੁੰਦੀਆਂ ਨਾ ਤੀਵੀਆਂ, ਇਹ ਘਰਾਣੇ ਦੀ ਹੁੰਦੀ ਜਿਹੜੀ ਆਪਣੇ ਘਰ ਵਾਲੇ ਤੇ ਗੱਲ ਆ ਕੇ ਨਿਬੇੜ ਦਿੰਦੀ ਐ।
ਹੂੰ। ਹਾਂ।
ਮੇਰਾ ਘਰ ਵਾਲਾ ਗੱਲ ਖਤਮ ਕਰੂ।
ਰੀਤ ਇੱਧਰ ਉੱਠ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਸਟਾਰਟ ਕਰਤੀ,
ਚਲੋ।
ਚਲ ਆ ਮੇਰਾ ਪੁੱਤ, ਸਤਿ ਸ੍ਰੀ ਅਕਾਲ ਬੁਲਾ ਦੇ ਪੁੱਤ।
ਖਤਮ ਕਰਨਗੇ ਵਿਕਰਮ ਸਿੰਘ। ਵਾਹਿਗੁਰੂ ਵਾਹਿਗੁਰੂ, ਇਹਦੀ ਧੀ ਤਾਨਾ ਜਾਂ ਮੈਂ ਤਾਨਾ ਜਾਂ ਵਿਚਾਰਾ ਸਰਫ ਤਾਨਾ।
ਕਿਆ ਦੇ ਦੇਵਾਂ ਤੈਨੂੰ ਕਿਆ?
ਕੱਪੜੇ ਹੁਣ ਬਦਲੇ ਆ, ਆਪਾਂ ਫੇਰ ਲਿਟ
ਹਾਂ
ਡੈਡੀ
ਲਏ।
ਹਾਂ।
ਹੁਣ ਤਾਂ ਮੇਰੇ ਨਾਲ ਜਾਣਾ ਕਿ ਨਹੀਂ ਜਾਣਾ, ਮੈਨੂੰ ਇਹ ਦੱਸ ਪਹਿਲਾਂ। ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਯਾਰ।
ਮੈਂ ਬੁਲਾ ਤਾ ਤੀ।
ਬੁਲਾ ਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਪਹਿਲਾਂ ਹੀ ਬੁਲਾਈ ਹੈ।
ਅੱਛਾ, ਉਹ ਪਹਿਲਾਂ ਵਾਲੀ ਵੀਡੀਓ ਤੇ ਉਹ ਕੱਲ ਲੋਕਾਂ ਨੇ ਸਾਰਿਆਂ ਨੇ ਕਬੂਲ ਕਰ ਲਈ ਤੇਰੀ ਸਤਿ ਸ੍ਰੀ ਅਕਾਲ।
ਹਾਂ। ਅੱਛਾ ਅੱਛਾ, ਚਲੋ ਠੀਕ।
ਹਾਂ, ਇਹ ਜਿਹੜੀ ਅਗਲੇ ਅਗਲੇ ਦਿਨ ਚੱਲਣੀ ਆ, ਉਹ ਆ ਹੁਣ।
ਉਹ ਹੈ।
ਹੈਂ, ਹੁਣ ਤੂੰ ਮੈਨੂੰ ਇਹ ਦੱਸ ਵੀ ਤੈਂ ਮੇਰੇ ਨਾਲ ਜਾਣਾ ਕਦ ਨਹੀਂ? ਮੈਂ ਗੱਡੀ ਲੈ ਕੇ ਆਇਆ ਤੇਰੇ ਵਾਸਤੇ।
ਉਹ ਮੈਂ ਕਿਹਾ ਜਦ ਬੈਠ ਜਾਣਾ ਤਾਂ ਮੈਂ ਅਮ, ਤਾਂ ਨਹੀਂ ਮੈਂ ਜੋ ਬੈਠ ਚੜ੍ਹਨਾ ਆਉਣਾ ਔਖਾ ਕਿ ਬੈਠਣਾ ਮੈਨੂੰ ਔਖਾ ਵਾ ਔਖਾ ਲੱਗਦਾ।
ਹਾਂ,
ਚੱਲ ਮੈਂ ਸੰਦ ਘੁੰਮੇ ਆਊ, ਇਹ ਵੀ ਕਦੇ ਗਈ ਨਹੀਂ।
ਡੈਡੀ ਨੇ ਜੀ ਆਪਣੀ ਆਪਣੀ ਆਪਣੇ ਗਲ 'ਚ ਤੇ ਨਾ ਉਹ ਲਾ ਕੇ ਅਹ, ਹਾਰ ਸੁਰਿੰਦਰ ਦੇ ਪਾਤਾ ਵੀ ਸੁਰਿੰਦਰ ਨੂੰ ਲੈ ਜਾਓ ਕਹਿੰਦਾ, ਨਾਲੇ ਕਹਿੰਦਾ ਵਿਚਾਰੀ ਘੁੰਮੇ ਆਊਗੀ ਵੀ ਇਹ ਕਿੱਥੇ ਜਾਂਦੀ ਕਿੱਥੇ ਨਹੀਂ ਜਾਂਦੀ, ਕਿਹਦੇ ਨਾਲ ਜਾਣਾ ਇਹਨੇ ਕਿਹਦੇ ਨਾਲ ਨਹੀਂ।
ਹੂੰ ਹੂੰ। ਚੱਲ ਕੋਈ ਨੀ। ਹਾਂ, ਬਸ।
ਹਾਂ, ਆਹ ਆਹ ਹੁਣ ਤਾਂ ਡੈਡੀ ਹਾਂ ਕਹਿੰਦਾ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ।
ਆਹ ਘੁੰਮਿਆ ਆਊ। ਹੂੰ।
ਤੂੰ ਜਵਾਨ ਨੇ ਕੋਈ ਗਿਰੀ ਜਾਂਦਾ ਹੈ ਟੇਢੇ ਜਿਹਾ ਟੇ
ਜਵਾਨਾਂ ਵਾਲੇ ਕੰਮ ਰਹੇ ਨੇ। ਉਹ ਉਹਦਾ ਗਾਣਾ ਹਕੀਮ ਕਹਿੰਦਾ ਕਹਿੰਦਾ ਜਦ ਆਪਣੀ ਉਮਰ 'ਚ ਕਹਿੰਦਾ ਤੁਸੀਂ ਬਾਦਸ਼ਾਹ ਰਹੇ ਕਹਿੰਦਾ।
ਹਾਂ ਹਾਂ ਬਾਦਸ਼ਾਹ ਬੋੜਾ ਵੱਜਦੀ ਆਉਂਦੇ ਆਉਂਦੇ ਆ ਇੱਕ ਕਿਲੋਮੀਟਰ ਪਿੱਛੇ ਭਾਂਬਰੀ ਰੇਲਵੇ ਲਾਈਨ ਕੋਲ ਦੀ ਬੋੜਾ ਵੱਜਦੀ
ਆ ਗੱਲ ਤਾਂ
ਹਾਂ, ਮੇਰੇ ਵੀ ਆਹ ਗੱਲ ਯਾਦ ਆ ਜਾਂਦੀ ਆ।
ਆ।
ਹੂੰ
ਡੈਡੀ ਨੇ ਆਉਣਾ ਵੈਨ ਦਾ ਸਾਰਾ ਕੰਮ ਸਕੂਲ ਦਾ ਖਤਮ ਕਰਕੇ ਪੰਜ ਵਜੇ, ਲਾ ਲਾ ਸੰਦੀਪ ਫਿਰ ਤੜਕਾ ਸਾਗ ਨੂੰ।
ਹੂੰ।
ਸਾਗ ਕਹਿ ਕੇ ਤਾਂ ਮੂੰਹ 'ਚ ਪਾਣੀ ਆ ਗਿਆ।
ਆ
ਡੈਡੀ ਨੇ ਨਾ ਜਿਹੜੇ ਹਰੀਆਂ ਹਰੀਆਂ ਭੂਕਾਂ ਨਹੀਂ ਹੁੰਦੀਆਂ,
ਹਾਂ,
ਹੂੰ ਹੂੰ।
ਉਹਨਾਂ ਦਾ ਤੜਕਾ ਲਾ ਕੇ। ਪਰ ਇੱਕ ਗੱਲ ਆ ਸੀ, ਬਾਤੀ ਨੇ ਰੋਟੀ ਬਹੁਤ ਇਕੱਠਿਆਂ ਨੇ ਖਾਧੀ ਆ।
ਤਾਂ ਹੀ ਡੈਡੀ ਤਾਂ ਹੀ ਵਜਨ ਵਧਾਇਆ ਪਿਆ ਨਾ ਖਾ ਖਾ ਕੇ।
ਇਹ ਤਾਂ ਹੈ। ਹੂੰ।
ਜਦ ਤਾਂ ਹੈ ਵੀ ਨਹੀਂ ਸੀ, ਪੁੱਛ ਲੋ।
ਜੇ ਆਪਣਾ ਲਸਣ ਦੇ ਭੂਕਾ ਨਾ ਉੱਪਰਲੀਆਂ, ਇਹਦਾ ਤੜਕਾ ਲਾ ਕੇ ਮੈਂ ਬਹੁਤ ਸਵਾਦ ਲੱਗਦੀ।
ਹਾਂ ਹਾਂ, ਉੱਧਰ ਦੇਖੀ ਉਹਨੂੰ ਸੁਰਿੰਦਰ, ਉਹਨੂੰ ਵੀ ਦੇਖੀ ਰੀਤ ਨੂੰ, ਉੱਧਰ ਨੂੰ ਲੰਘ ਕੇ ਕਿਆ ਚੱਕਦੀ, ਉੱਧਰ ਸਮਾਨ ਹੋਰ ਇੱਕ ਸੂਸਰੇ ਜਿਹੇ ਵਾਲਾ ਪਿਆ, ਉਹਦਾ ਉਹਦਾ ਪਤਾ ਕੁਛ ਨਹੀਂ ਹੁਣ।
ਉਹਦੇ ਪੱਤੇ ਪੱਤਿਆਂ ਦੀ ਬਹੁਤ ਸਬਜ਼ੀ ਜੇ ਤੜਕਾ ਲਾਉਂਗਾ ਨਾ, ਬਹੁਤ ਸਵਾਦ ਲੱਗੂਗਾ।
ਹਾਂਜੀ, ਕਾਹਦੇ?
ਲਸਣ ਘੱਟ ਪਾਓ, ਪੱਤੇ ਨਹੀਂ ਉੱਪਰ ਲੈਂਦੇ, ਭੁੱਕਾ ਭੁੱਕਾ
ਹਾਂ, ਭੂਖਾਂ ਕਹਿ ਲਓ, ਮ- ਗਠਿਆਂ ਦੀਆਂ ਲਾ ਲਓ, ਚਾਹੇ
ਗੜਿਆਂ ਦੀ ਭੁੱਕਾ ਨਹੀਂ, ਇਹ ਲਸਣ ਦੇ ਲਸਣ ਹਾਂ,
ਗਠਿਆਂ ਦੀ ਚਾਹੇ ਲਸਣ ਦੀਆਂ ਲਾ ਲਓ।
ਹੂੰ।
ਉਹਦੀ ਸਬਜ਼ੀ ਬਹੁਤ ਸਵਾਦ।
ਹੁਣ ਜਿਹੜੇ ਬੇਲਾ ਬੇਲਾਂ ਦਾ ਬੂਟਾ ਮੇਰਾ ਮੇਰਾ ਇੱਕ ਟੋਟਾ ਪੂਰਾ ਉਹਦਾ ਰੱਖ ਲਈ ਸੰਭਾਲ ਕੇ।
ਹਾਂ, ਇਹਦਾ ਖੜਾ ਹੀ ਹੈ, ਇਹ ਸਾਰੇ ਹੀ ਖੜਾ ਹੈ।
ਹਾਂ, ਸਾਰੇ ਖੜਾ ਬਾ, ਉਹ ਵੀ ਬੰਡੇ ਚ ਨਾ ਲੰਘ ਜਾਵੇ ਆਲੇ ਦੁਆਲੇ।
ਨਾ ਮੈਂ ਵੰਡਣਾ ਕਿਹਨੂੰ,
ਚੱਕ ਨਾਨੇ ਦੀ ਜੇਬ, ਨਾਨੇ ਦੀ ਜੇਬ ਚੋਂ ਕੱਢ ਲੈ ਨੋਟ।
ਕਿਹਨੂੰ ਵੰਡਣਾ?
ਇਹ ਪਤਾ ਪਾਪਾ ਜੀ ਦੀ ਐਂ ਕਰਦੀ ਇਹ।
ਪਾਪਾ ਜੀ ਦਾ ਫੋਨ ਕੱਢ ਦਿੰਦੀ ਇਹਨੂੰ ਆਏ ਤਾਂ ਪੁੱਤ ਸਤਿ ਸ੍ਰੀ ਅਕਾਲ ਤਾਂ ਬਾਈ ਨਹੀਂ ਅਜੇ ਪਤਾ ਦੇ ਸੰਦੀਪ,
ਬੁਲਾ ਦੇ ਰੀਤ।
ਹਾਂਜੀ।
ਤਦੀਆਂ ਗੁੱਤਾਂ ਬਹੁਤ ਟਾਈਟ ਕਰੀ ਹੋਈਆਂ, ਵਾਲਾਂ ਨੂੰ ਖਿੱਚ ਪਏ ਪਏ ਆਏ, ਖਿੱਚ ਖਿੱਚ ਕੇ ਵਾਲ ਨਹੀਂ ਵਧਣੇ ਇਹਦੇ,
ਅੱਛਾ ਜੀ।
ਹਾਂ,
ਉਹ ਕੁਦਰਤੀ ਉਹ ਵਧਣੇ ਜੇ ਵਧਣੇ ਆ ਵੀ ਜੇ
ਹਾਂਜੀ। ਠੀਕ
ਢਿੱਲੇ ਢਿੱਲੇ ਰੱਖਿਆ।
ਖਿੱਚ ਖਿੱਚ ਕੇ ਟਾਈਟ ਟਾਈਟ ਕਰਕੇ ਬੰਨੂਗੀ।
ਢਿੱਲਾ ਕਰ ਦਿੰਨੀ।
ਹਾਂ ਪੁੱਪੂ ਔਰ ਆ ਪੁੱਤ। ਤੇ ਹੁਣ ਸੁਰਿੰਦਰ ਹੋ ਗਈ ਜੀ ਸਾਡੇ ਨਾਲ ਜਾਣ ਨੂੰ ਤਿਆਰ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ।
ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਰਿਆਂ ਨੂੰ ਜੀ ਪ੍ਰਮਾਤਮਾ, ਸਾਰਿਆਂ ਨੂੰ, ਜਿੰਨੇ ਵੀ ਬਜ਼ੁਰਗ ਆ ਸਾਡੇ ਭੈਣ ਭਰਾ ਏ, ਹੈਂ, ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਹੂੰ ਹੂੰ ਹਾਂ
ਰੀਤ।
ਤੇ ਹੁਣ ਰੀਤ ਨੇ ਜੀ, ਰੀਤ ਦਾ ਤਾਂ ਇੱਕ ਤਾਂ ਹੁੰਦਾ ਵੀ ਦੋ ਪੈਰ, ਰੀਤ ਦਾ ਸਾਡੀ ਦੇ ਲੱਗ ਗਏ ਚਾਰ ਪੈਰ।
ਹੂੰ ਚਾਰ ਪੈਰ
ਇਹ ਨਹੀਂ ਟਿਕਦੀ, ਇਹਨੂੰ ਬਸ ਆਇਆ ਹੋਈ ਜਾਂਦਾ ਰੀਤ ਜਿੱਧਰ ਨੂੰ ਵੀ ਜਾਣਾ ਰੀਤ
ਨਹੀਂ, ਹਾਂ, ਚਾਰ ਪੈਰ ਹੋ ਗਏ।
ਹੁਣ ਤਾਂ ਡੈਡੀ ਆ ਪਹਾੜ ਤੋਂ ਆਏ ਜਿੱਦਣ ਦੇ ਅਸੀਂ,
ਹਾਂ,
ਕੁਛ ਜ਼ਿਆਦਾ ਐਕਟਿਵ ਹੋਈ।
ਕੁਛ ਜ਼ਿਆਦਾ ਹੀ ਇਲਤ ਕਰ ਲੱਗ ਗਈ।
ਇਹ
ਆਲੂ ਪਿਆਜ਼ ਚੱਕੂਗੀ, ਚੱਲ ਰੁੜਦੇ ਫਿਰਦੇ ਉੱਧਰ।
ਹਾਂ, ਉਹ ਦਿਖਦਾ, ਉਹ ਦੰਦ ਕੱਢ ਹੀ ਪਤਾ ਇਹਨੂੰ।
ਮੈਂ ਗੱਡੀ ਧੋਣ ਲੱਗ ਗਿਆ, ਮੈਂ ਗੱਡੀ ਸਟਾਰਟ ਕਰਕੇ ਨਾ ਏਸੀ ਲਾ ਕੇ ਅੰਦਰ ਬਿਠਾਲਤੀ, ਮੈਂ ਕਿਹਾ ਚਲੋ ਧੁੱਪ ਦੇ ਵਿੱਚ ਸੀ ਖੜੀ।
ਹਾਂ ਹਾਂ,
ਹਾਂ, ਬਾਹਰ ਉਹ ਖੌਰੂ ਵੱਢਿਆ ਅੰਦਰ ਤੇ ਮੈਨੂੰ ਹਾਕਾ ਮਾਰੀ ਜਾ ਵੀ ਮੈਨੂੰ ਬਾਹਰ ਕੱਢ ਲਾ, ਬਾਹਰ ਕੱਢ ਲਾ।
ਲੈ ਦੇਖ ਲਓ, ਮੈਂ ਨਹੀਂ ਕੱਢਦੀ।
ਮੈਂ ਕਿਹਾ ਚੱਲ ਇਹਨੂੰ ਮੈਂ ਕੱਢਿਆ ਬਾਹਰ, ਪੈਪ ਫੜ ਕੇ ਪਹਿਲਾਂ ਤਾਂ ਥੋੜ੍ਹਾ ਜਿਹਾ ਪਾਣੀ ਪਾਇਆ ਨੇ ਗੱਡੀ ਪਰ, ਉਹਦੇ ਬਾਅਦ ਜੂੰ ਲੱਗੀ ਆਪਣੇ ਪਰ ਪਾਉਣ, ਬਾਹਰ ਹੱਟ ਪਾਉਂਦੀ ਨੂੰ ਲੈ ਕੇ ਗਿਆ ਚੱਕ ਕੇ ਉੱਪਰ ਨੂੰ।
ਹੂੰ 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 ਇਹ
ਹਾਂ
ਇੱਕ ਚੀਕਾਂ ਬਹੁਤ ਮਾਰਦੀ ਇਹ।
ਹਾਂ, ਹੁਣ ਤਾਂ ਕਣੀ ਇਹਦਾ ਪਤਾ ਨਹੀਂ ਕਿਆ ਕਿਆ ਚੱਕਦੀ ਫਿਰੀ ਜਾਂਦੀ
ਹਾਂ, ਕਿਆ ਲੈ ਆਈ?
ਅਮਰੂਦ ਦਾ ਪੱਤਾ
ਹੈ ਯਾਰ। ਅਮਰੂਦ ਦਾ ਪੱਤਾ।
ਹੂੰ
ਔਰ ਔਰ ਤੂੰ ਮੇਰੇ ਤਿਲਕ ਕਟਾਈ ਹੋਇਆ ਮੇਰਾ ਪੱਤਾ ਨਾ ਥੋੜਾ ਜਿਹਾ ਤੂੰ।
ਇਹਦੀ ਕਟਾਈ ਕਰ ਦੋ ਭਾਜੀ।
ਸਤਿ ਸ੍ਰੀ ਅਕਾਲ ਤਾਂ ਬਾਅਦ, ਪਹਿਲਾਂ ਸਤਿ ਸ੍ਰੀ ਅਕਾਲ ਬਾਅਦ ਸਾਰਿਆਂ ਨੂੰ ਕਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਜੋ ਭਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੂੰ
ਇਹ ਹੁਣ ਟਿੱਡੀ ਜੀ ਅਸੀਂ ਪਾ ਦੇਣੀ ਜੀ ਪੜ੍ਹਨ, ਹਜੇ ਦੋ ਸਾਲ ਦੀ, ਇਹ ਦੋ ਸਾਲ ਅਹ, ਚਾਰ ਕੁ ਮਹੀਨੇ ਦੀ ਹੋ ਗਈ ਨਾ, ਫਰਵਰੀ ਚ ਫਰਵਰੀ ਚ ਮਾਰਚ ਅਪ੍ਰੈਲ, ਤਿੰਨ ਕੁ ਮਹੀਨੇ, ਦੋ ਮਹੀਨੇ ਦੀ ਹੋ ਗਈ ਅਜੇ ਤਾਂ।
ਹੂੰ ਹੂੰ
ਪੈਸਾ ਪਾਉਣੀ ਤਾਂ ਤਿੰਨ ਕੁ ਸਾਲ ਦੀ, ਪਲੇ ਵੇ ਚ ਰੱਖ ਦੇਣੀ ਕਿਤੇ, ਪਲੇ ਵੇ ਚ ਪਾ ਦੇਣੀ।
ਪਲੇ ਵਿੱਚ ਇਹ ਪਾਉਣੀ ਪਊਗੀ ਆਪਾਂ ਨੂੰ ਗਾਹਾਂ ਗਾਹਾਂ ਆ ਛੁੱਟੀਆਂ ਲੰਘ ਜਾਣ ਜੂਨ ਦੀਆਂ, ਕਿਉਂਕਿ ਇਹਨੇ ਤਾਂ ਘਰ ਤਾਂ ਡੈਡੀ ਨਾਸੀ ਧੂੰਆਂ ਲਿਆਂਦਾ ਪਿਆ ਹੁਣ।
ਹਾਂ,
ਖੌਰੂ ਵੱਢਦੀ ਕੁਛ, ਜਿਹੜਾ ਵੀ
ਆਏ
ਇੱਕ ਚੀਕ
ਪੌੜੀਆਂ ਉਤਰਨ ਲੱਗਿਆ ਬਸ ਰਾਟ ਮਗਰੇ ਚੱਕ ਦੇਣਾ।
ਹਾਂ,
ਚੀਕਾਂ ਬਹੁਤ ਮਾਰ ਲੱਗ ਗਈ ਇੱਕ ਡੈਡੀ।
ਆ ਪਿੰਡਾਂ ਵਾਲੇ ਜਿਹੜੇ ਸਕੂਲ ਆ ਉਹਨਾਂ 'ਚ ਲਾ ਦਿੰਦੇ।
ਨਹੀਂ, ਪਲੇਵੇ ਇੱਕ ਹੁੰਦਾ ਡੈਡੀ, ਉਹ 'ਚ ਬੱਚੇ ਖਿਲਾਉਂਦੇ ਹੀ ਆ, ਬੈਠਣਾ ਸਿਖਾਉਂਦੇ ਆ,
ਅੱਛਾ।
ਹਾਂ, ਬੈਠਣਾ ਸਿਖਾਉਂਦੇ ਬ- ਬ- ਮਤਲਬ ਉਹ ਚਾਰ ਕੁ ਘੰਟੇ ਜਾਣਾ ਬਤੀਤ ਕਰ ਲੈਂਦਾ ਉਹਨੂੰ
ਪੜ੍ਹਨਾ ਨਹੀਂ। ਬਾਰਾਂ ਕੁ ਵਜੇ ਲੈ ਆਉਂਦਾ।
ਐਡਜਸਟਮੈਂਟ ਜਿਵੇਂ ਆਪਣੇ ਸਕੂ ਆਂਗਨਵਾੜੀ ਕਹ ਲਓ, ਹਾਂ, ਆਂਗਨਵਾੜੀ ਵਾਲਾ ਕੰਮ ਹੋਣਾ ਇਹਦੇ ਨਾਲ।
ਆ ਤਾਂ ਆ ਉਹ ਆਂਗਣਵਾੜੀ ਵਾਲੇ ਕਰਦੇ ਹੋਣਗੇ।
ਆਂਗਣਵਾੜੀ ਚ ਕੱਲੀ ਨਹੀਂ ਜਾਂਦੀ।
ਹੂੰ।
ਅੱਛਾ, ਤਾਂ ਪਹਿਲਾਂ ਪਹਿਲਾਂ ਇਹਨੂੰ ਸੈੱਟ ਕਰਨੀ ਪੈਣਾ ਥੋੜਾ ਜਿਹਾ।
ਉਹ ਨਿਆਣੀ ਨੂੰ ਇਹ ਲਾ ਦੇ।
ਹਾਂ, ਉਹ ਤੇਰੀ ਕਿਆ ਕਹਿੰਦੀ ਮਾਮੀ?
ਕਹਿੰਦੀ ਖੋਲੀ।
ਖੋਲਣ ਨੂੰ ਕਹਿੰਦੀ। ਚਲੋ ਠੀਕ ਆ ਜੀ, ਨਿਕਲਦੇ ਹਾਂ ਅਸੀਂ ਹੁਣ, ਦੇਖਦੇ ਹਾਂ ਗਾਹਾਂ ਕਿਆ ਪ੍ਰੋਗਰਾਮ ਬਣਦਾ।
ਚੰਗਾ ਜੀ, ਚਲੋ ਬਸ ਠੀਕ।
ਤੁਸੀਂ ਵੀਡੀਓ ਦੇ ਨਾਲ ਬਣੇ ਰਹੋ।
ਹੂੰ।
Bye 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 Reet, bye ਕਰ ਦੇ।
ਸਤਨਾਮ ਵਾਹਿਗੁਰੂ ਜੀ।
ਹਾਂਜੀ।
ਹਾਂਜੀ,
ਠੰਡ ਗਰਮੀ ਬਹੁਤ ਆਈ, ਗਰਮੀ ਬਹੁਤ ਆਈ,
ਠੰਡ ਬਹੁਤ ਹੈ ਜੀ। ਨਹੀਂ, ਠੰਡ ਬਹੁਤ ਹੈ ਜੀ, ਇਹਦੇ ਕਰਕੇ ਫਿਰ ਠੰਡੀ ਚੀਜ਼ ਖਾਣੀ ਪੈਣੀ ਸਾਨੂੰ ਕੋਈ ਨਾ ਕੋਈ ਹੈ। ਹਜੇ ਪਹੁੰਚੇ ਆ ਜੀ ਮੋਰਿੰਡੇ, ਦਸ ਕਿਲੋਮੀਟਰ ਚੱਲ ਗਏ ਖਮਾਣੋ ਤੋਂ ਇੱਥੇ ਤੱਕ ਸਿਰਫ।
ਗਰਮੀ ਬਹੁਤ, ਗਰਮੀ ਬਹੁਤ ਆ ਜੀ।
ਹਾਂ। ਤੇ ਇਹਨਾਂ ਨੂੰ ਫਲੂਦਾ ਕੁਲਫੀ ਵਾਲਾ ਦੇ ਗਿਆ ਜੀ।
ਹਾਂਜੀ।
ਆ ਬਣਵਾ ਲਈ, ਪਰ ਇਹਨੇ ਕਲਰ ਕੁਲਰ ਦੇ ਵਿੱਚ ਬਹੁਤ ਪਾਇਆ ਹੋਇਆ, ਇਹ ਹੈਗੇ ਸਾਡੀ ਸਿਹਤ ਲਈ ਹਾਨੀਕਾਰਕ।
ਇੱਕ ਤਾਂ ਹੈਗੀ ਆਈਸਕ੍ਰੀਮ ਯੈਲੋ, ਇੱਕ ਚਾਕਲੇਟ।
ਹਾਂ ਹਾਂ, ਤੂੰ ਕਿਆ ਕਹਿੰਦੀ ਹੈ?
ਮੇਰੇ ਵੀ ਮੇਰੀ ਵੀ ਕੁਲਫੀ ਦਿਖਾਓ।
ਹਾਂ,
ਇਹ ਕਹਿੰਦੀ ਮੇਰੇ ਵੀ ਦਿਖਾ ਦਿਓ।
ਵੈਸੇ ਇਹ ਚੀਜ਼ਾਂ ਖਾਣ ਨੂੰ ਤਾਂ ਸਵਾਦ ਲੱਗਦੀਆਂ ਸਾਨੂੰ, ਪਰ
ਜਿਹੜਾ ਆ ਜੈਲੀਆਂ ਜੀਆਂ ਨਾ, ਇਹ ਵੀ ਰੰਗ ਦਿੰਦੀਆਂ, ਕਲਰ ਨਹੀਂ ਪਾਇਆ ਉਹਨੇ।
ਕਰਦੀਆਂ ਖਰਾ। ਅੱਛਾ, ਆਹ ਤਾਂ ਪੀਲੀ ਜਿਹੀ ਆਈਸਕ੍ਰੀਮ ਹੈ ਉੱਪਰ ਜਿਹੜੀ ਪੀਲੀ ਹੈ, ਕਲਰ ਤਾਂ ਇਹਦੇ ਚ ਪਈ ਹੈ ਤਾਂ ਹੀ ਪੀਲੀ ਹੋਈ ਹੈ।
ਹੂੰ।
ਹਾਂਜੀ।
ਇਹ ਕਿਹੜੇ ਅੰਬਾਂ ਦੀ ਬਣਾਤੀ ਉਹਨੇ?
ਪਾਇਆ ਵਾ ਕਲਰ।
ਚਲੋ ਪਤਾ ਨਹੀਂ, ਹੁਣ ਖਾਣ ਨੂੰ ਸਵਾਦ ਆ।
ਹਾਂ, ਬਸ ਸਵਾਦ ਦੇਖੀ ਜਾਓ ਆਪਣਾ। ਵੈਸੇ ਅਹ ਦੱਖਣ ਜਿਹਦਾ ਸਾਹ ਫੇਰ ਹੋਇਆ ਵਾ ਜੀ ਅੱਜ।
ਹੂੰ। ਉਹਦੇ ਕਰਕੇ
ਮੌਸਮ ਕੁਛ ਖੁੱਲ੍ਹ ਜਾ ਨਹੀਂ ਰਿਹਾ।
ਮੀਂਹ ਰੁਕਿਆ ਵਾ ਕਹਿੰਦੇ, ਪਤਾ ਨਹੀਂ ਕੱਲ ਨੂੰ, ਪਤਾ ਨਹੀਂ।
ਹਾਂ, ਮੌਸਮ ਕੁਛ ਖੁੱਲ੍ਹ ਜਾ ਨਹੀਂ ਰਿਹਾ ਵੀ ਮੌਸਮ ਖੁੱਲੇ ਤਾਂ ਗੱਲ ਬਣੇ।
ਮੌਸਮ ਠੀਕ ਹੈ ਹਜੇ ਹੀ। ਇੰਨੇ ਲੋਕਾਂ ਦੀਆਂ ਵਿਚਾਰਿਆਂ ਦੀ, ਜਿਹੜੇ ਕਿਸਾਨਾਂ ਦੀਆਂ ਕਣਕਾਂ ਵੱਢੀਆਂ ਜਾਣ।
ਹੂੰ
ਗਰਮੀ ਬੰਦਾ ਬਰਦਾਸ਼ਤ ਕਰ ਲੂਗਾ, ਜਿਹੜੀ ਮੀਂਹ ਦੇ ਵਿੱਚ ਕਣਕ ਖਰਾਬ ਹੋਣੀ ਆ, ਉਹ ਨਹੀਂ ਬਰਦਾਸ਼ਤ ਹੁੰਦੀ।
ਹਾਂ, ਪਰ ਜਦ ਦ- ਹਾਂ, ਦੱਖਣ ਦੱਖਣ ਆ ਨਾ ਜਿਹੜਾ ਦੱਖਣ, ਦੱਖਣ ਦਾ ਮਤਲਬ ਹੁੰਦਾ ਵੀ ਜਦ ਦੱਖਣ ਚੱਲ ਗਿਆ ਜਾਂ ਇਹਨੇ ਰੁਕਣਾ ਤਾਂ ਬੱਦਲ ਨਿਕਲਣੇ ਆ ਤੇ ਮੀਂਹ ਪੈਣਾ, ਕਿਤੇ ਪੈ ਜਾਵੇ। ਅਹ ਪਿਛਲੇ ਪਿੱਛੇ ਸਮਝ ਲਓ ਵੀ ਅਹ ਦੋ ਦਿਨ ਪਹਿਲਾਂ ਇੱਧਰ ਗੁਰਦਾਸਪੁਰ ਸਾਈਡ ਐਹਣ ਵੀ ਪੈ ਗਈ, ਮੀਂਹ ਵੀ ਪੈ ਗਿਆ, ਹੈਂ, ਫਸਲਾਂ ਵੀ ਵਿੱਚ ਬਰਬਾਦ ਹੋ ਗਈਆਂ।
ਹੂੰ।
ਹੁਣ ਪਰਮਾਤਮਾ ਭਾਈ ਸਮੱਤ ਬਖਸ਼ੇ ਮਹਾਰਾਜ, ਅਹ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਦੱਸ ਵਿਚਾਰੇ
ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ ਵੀ ਭਾਈ ਜਿਹੜਾ ਜਿਹੜਾ ਦਾਣਾ ਬੀਜਿਆ ਹੋਇਆ ਉਹ ਸਭ ਆਪਣਾ ਆਪਣਾ ਘਰ ਪਹੁੰਚਣ ਸਾਰਿਆਂ ਦੇ।
ਸਭ ਦੇ ਆਪਣੀ ਆਪਣੀ ਕੋਠੀਆਂ ਦੇ ਵਿੱਚ ਆ ਜਵੇ।
ਹਾਂ, ਤੇ ਜਿਹੜੀਆਂ ਉਮੀਦਾਂ ਰੱਖੀਆਂ ਆਪਣੀਆਂ ਉਮੀਦਾਂ ਵੀ ਪੂਰੀਆਂ ਹੋਣ। ਤੇ
ਕਈਆਂ ਨੇ ਕਿਆ ਕਿਆ ਸੋਚਿਆ ਹੋਇਆ ਵੀ ਮੇਰੇ ਦਾਣੇ ਆਉਣਗੇ।
ਬਹੁਤ ਉਮੀਦਾਂ ਹੈ ਜਿਨ੍ਹਾਂ ਦੇ ਹੁਣ ਕੋਈ ਸਾਈਡ ਬਿਜ਼ਨਸ ਨਹੀਂ ਹੈਗੇ, ਖੇਤੀ ਪਰੇ ਹੈ, ਉਹਨਾਂ ਦੀਆਂ ਸਾਰੀਆਂ ਉਮੀਦਾਂ ਫਸਲ ਪਰ ਹੈ।
ਹੂੰ।
ਹੁਣ ਜਿਨ੍ਹਾਂ ਦਾ ਕੋਈ ਸਾਈਡ ਬਿਜ਼ਨਸ ਹੈਗੇ ਉਹਨਾਂ ਨੇ ਤਾਂ ਚੱਲ ਆਈ ਚਲਾਈ ਤੇ ਚੱਲ ਜਾਣਾ ਕੰਮ। ਚਲੋ ਕੋਈ ਨਹੀਂ, ਮਹਾਰਾਜ ਸਾਰਿਆਂ ਦੇ ਕੰਮ ਚੱਲਦਾ ਰੱਖੇ।
ਸਹੀ ਗੱਲ।
ਤੇ ਹੁਣ ਅਸੀਂ ਛਕ ਲਈਏ ਜੀ ਇਹ ਤੇ ਹੁਣ
ਜਿਹੜੀ ਨਾ ਭਾਈ ਨੇ ਵਿੱਚ ਗਲਕੰਦ ਪਾਈ ਆ, ਮੈਨੂੰ ਗਲਕੰਦ ਤੇ ਇੱਕ ਗੱਲ ਯਾਦ ਆ ਗਈ।
ਹੂੰ ਕਿਆ ਗੱਲ ਕਰਨ ਕਿਆ?
ਮੇਰਾ ਨਾ ਤਾਇਆ ਜੀ, ਤੁਹਾਨੂੰ ਨਹੀਂ ਪਤਾ, ਮੇਰੇ ਤਾਏ ਦੀ ਇੱਕ ਚਾਰ ਭਾਈ ਤੇ ਨਾ ਡੈਡੀ ਹੋਣੀ, ਜਿਹੜੇ ਸਭ ਤੋਂ ਬੜੇ ਤਾਏ ਜੀ ਉਹਨਾਂ ਦੀ ਡੈਥ ਹੋ ਗਈ।
ਹਾਂ। ਹੂੰ
ਜਦ ਅਸੀਂ ਜਾਣਾ ਮੋਟਰ ਤੇ, ਜਦ ਕਿਹੜਾ ਰੋਕ ਟੋਕ ਹੁੰਦੀ ਸੀ ਛੋਟੇ ਹੁੰਦੇ, ਹੱਥ ਤੇ ਉਹਨਾਂ ਨੇ ਚਮਚੇ ਦੋ ਦੋ ਗਲਕੰਦ ਦੇ ਰੱਖਣੇ ਨਾ ਜਦ, ਉਹ ਯਾਦ ਭਾਈ ਨੇ ਦਵਾਤੀ ਵੀ ਗਲਕੰਦ ਵੀ ਖਾਧੀ ਹੋਈ ਆ ਉਹ ਚੀਜ਼ ਤੀ।
ਹੂੰ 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 ਹੂੰ
ਹੁਣ ਤਾਂ ਮਸ਼ੀਨੀ ਸਾਰੇ ਕੰਮ ਹੋ ਗਏ, ਡੱਬਿਆਂ 'ਚ ਕਿਹੜਾ ਗਲਕੰਦ ਬਣਾਉਂਦਾ ਕੋਈ ਵੀ।
ਹੂੰ ਹੂੰ ਜਦ ਤਾਂ ਪੁਰਾਣੇ ਬਜ਼ੁਰਗ ਤਾਂ ਜੀ ਐਕਣ ਜਾਂ ਹੋ ਜਾਣੇ ਗੁਲਾਬ ਦੇ ਬੂਟੇ, ਫੁੱਲ ਤਿਆਰ ਹੋ ਜਾਣੇ, ਉਹ ਨਾਲ ਦੀ ਨਾਲ ਪੱਤੀਆਂ ਤੋੜ ਤੋੜ ਕੇ ਜੀ ਡੱਬੇ 'ਚ ਪਾਈ ਜਾਣਾ, ਉੱਪਰ ਤੇ ਚੀਨੀ ਦੀ ਮੁੱਠੀ ਪਾ ਦੇਣੀ, ਐਦਾਂ ਹੀ ਗੁਲਾਕੰਦ ਤਿਆਰ ਹੋ ਜਾਂਦੀ ਸੀ।
ਹਾਂ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ।
ਚਲੋ ਹੁਣ ਗੁਲਾਕੰਦ ਦਾ ਤਿਆਰ ਕਰਨ ਦੀ ਰੈਸਿਪੀ ਤਾਂ ਕਾਹਨੂੰ ਦੱਸਣੀ ਹੈ ਤੁਹਾਨੂੰ ਵੀ ਕਿਹੜਾ ਬਣਨੀ ਆ ਉਹ।
ਗੁਲਾਬ ਦੇ ਫੁੱਲਾਂ ਨਾਲ ਚੀਨੀ ਪਾ ਕੇ।
ਹਾਂ ਠੀਕ ਹੈ, ਹੁਣ ਚੱਲ ਨਿਕਲਦੇ ਇੱਥੇ ਤੇ ਖਾ ਪੀ ਕੇ। ਹਾਂ ਖੋ ਗਿਆ, ਠੀਕ ਹੈ ਜੀ। ਪਹੁੰਚ ਗਿਆ ਜੀ ਲੰਡਨ। ਪਤਾ ਨਹੀਂ ਵੀ ਹੁਣ ਲੰਡਨ ਵਾਲਾ ਹੀ ਹੈ ਕਿੱਥੇ ਵਾਲਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਹੈਗਾ। ਤੇ ਲੰਡਨ ਨਾਲ ਤੇ ਵੀ ਵੱਧ ਹੁੰਦਾ ਜਾਂ ਆਪਣੀ ਮਾਂ ਦੇ ਘਰ ਪਹੁੰਚ ਜਾਂਦੇ ਆ ਨਾ। ਫਿਰ ਲੰਡਨ ਨਾਲ ਅਮਰੀਕਾ, ਕੈਨੇਡਾ ਸਭ ਕੁਝ ਫੇਲ। ਬੀਬੀ ਬੁਲਾ ਦੇ ਸਤਿ ਸ੍ਰੀ ਅਕਾਲ। ਆਹੋ ਠੰਡਾ ਕਾਹਨੂੰ ਰੱਖਣਾ, ਤੂੰ ਇੱਕ ਨਹੀਂ ਬੁਲਾ ਦੇ ਫਤਿਹ ਬਸ।
ਸਤਿ ਸ੍ਰੀ ਅਕਾਲ ਜੀ।
ਬੀਬੀ ਦੀ ਸਿਹਤ ਕਿਵੇਂ ਆ ਹੁਣ?
ਬਹੁਤ ਵਧੀਆ ਮੇਰੀ ਸਿਹਤ,
ਹਾਂ ਤੇਰੇ ਬੋਲ ਤੇ ਪਤਾ ਲੱਗਦਾ।
ਬਹੁਤ ਵਧੀਆ।
ਪਹੁੰਚ ਗਏ ਜੀ ਅਸੀਂ ਹੁਣ ਸੁਰਿੰਦਰ ਦੇ ਪੇਕੇ ਘਰ।
ਪੇਕੇ, ਆਪਣੇ ਭਰਾ ਦੇ ਸਹੁਰੇ।
ਹਾਂ, ਪੇ ਪੇ ਪੇਕੇ ਘਰ, ਹਾਂ।
ਹਾਂ ਆਪਣੇ ਇੱਧਰ ਸੰਦੀਪ ਦੇ ਭਰਾ ਦੇ ਸਹੁਰੇ, ਤੇ ਇਹ ਆਪਣੀ ਮਾਂ ਦੇ ਕੋਲ ਆ ਗਈ।
ਹਾਂ। ਹਾਂ, ਮਕੋੜਾ।
ਬੀਬੀ ਹੋ ਗਈ ਖੁਸ਼ ਸਾਨੂੰ ਮਿਲ ਕੇ। ਹਾਂ ਪਿਆਰ ਤਾਂ ਜਿਹੜਾ ਮਾਂ ਦਾ ਪਿਆਰ ਹੁੰਦਾ ਉਹ ਮਾਂ ਦਾ ਹੀ ਹੁੰਦਾ।
ਹਾਂ, ਮਾਂ ਦਾ ਹੀ ਹੁੰਦਾ, ਉਹ ਤਾਂ ਹੈ।
ਹਾਂ ਹਾਂ ਤੂੰ ਵੀ ਕਹਿੰਦੀ ਮੈਂ ਵੀ ਇਹ ਠੰਡਾ ਚੱਕੀ ਫਿਰਦੀ ਮੇਰੇ ਵਾਲਾ ਜੀ, ਮਾਮਾ ਪੀਣਾ ਨਹੀਂ ਹੈਗਾ, ਕਹਿੰਦੀ ਮੈਂ ਪੀ ਲੈਂਦੀ ਹਾਂ।
ਆਹੋ ਕਹਿੰਦੀ ਮੈਂ ਹੀ ਪਕਾ ਦਿੰਦੀ ਆ।
ਚਲੋ ਜੀ ਹੋਰ ਕੁਛ?
ਹੋਰ ਚੀਜੀ ਰੀਤ
ਪੀ ਲੋ, ਇੰਨਾ ਨਹੀਂ ਮੈਂ ਪੀਣਾ ਪੁੱਤ।
ਉਹ ਕਿੱਥੇ ਨਾਜਰ ਬਾਈ ਕਿੱਥੇ ਆ?
ਅੱਜ ਕੰਮ ਤੇ ਹੈ ਜੀ।
ਕੰਮ ਪਰ ਗਿਆ ਵਾ ਹੈ।
ਉਹ ਡਿਊਟੀ ਪਰ ਗਿਆ ਵਾ, ਉਹ ਡਿਊਟੀ ਤੇ ਆਪਣੇ ਤੇ ਕੰਮ ਕੰਮ ਦੀ ਕੰਮ ਦੀ ਤਰਜੀਹ ਪਹਿਲਾਂ, ਹਾਂ ਬਾਕੀ ਸਾਰੇ ਕੰਮ ਬਾਅਦ ਚ।
ਉਹ ਡਿਊਟੀ ਉਹ ਡਿਊਟੀ ਪਰ ਗਿਆ। ਹਾਂ।
ਜੇ ਕਮਾਉਂਗੇ ਤਾਂ ਹੀ ਖਾਊਂਗੇ। ਪਰ ਐਂ ਤਾਂ ਬੀਬੀ ਦਾ ਬੜਾ ਮੁੰਡਾ ਬੈਠਾ ਦੁਬਈ ਚ ਨਾ,
ਹਾਂ, ਕਿਆ
ਸਾਊਦੀ ਅਰਬ।
ਸਾਊਦੀ ਅਰਬ।
ਸਬਜ਼ੀ ਆ।
ਚੱਲ ਮਿਹਨਤ ਲਾਈ, ਮਿਹਨਤ ਕਰੀ ਭਾਈ ਦੋਹੇ ਭਾ ਨੇ, ਐਡਾ ਵਧੀਆ ਮਕਾਨ ਛੱਤ ਲਿਆ।
ਰੀਤ,
ਹੋਰ।
ਹਾਂ ਹੁਣ ਬੀਬੀ ਬੈਠੀ ਆ ਉਰੇ, ਉਹ ਫੜ ਲੈ ਫੜ ਲੈ ਉੱਠ ਕੇ ਫਿਰ।
ਆ ਢੋਲ ਤਾਂ ਤੁਹਾਡੇ ਵਾਸਤੇ ਆ। ਇਹ ਕਹਿੰਦੀ ਡੈਡੀ ਨੇ ਮੇਰੇ ਨੇ ਪਿਆ ਨੀ।
ਹੂੰ
ਹੋਰ ਬੀਬੀ, ਤੇਰੀ ਸਿਹਤ ਐਨ ਠੀਕ ਠਾਕ ਆ?
ਹਾਂ ਪੁੱਤਰ, ਠੀਕ।
ਅੱਗੇ ਨਾਲ ਤਾਂ ਊਂ ਕੰਬਣਾ ਜਿਹਾ ਘਟ ਗਿਆ ਨਾ ਬੀਬੀ?
ਘਟ ਗਿਆ। ਕੋਈ ਇਲਾਜ ਦੱਸੋ ਮੈਨੂੰ।
ਹਾਂ ਇਲਾਜ ਦੱਸੋ ਭਾਈ ਬੀਬੀ।
ਹੁਣ ਜਿਹੜਾ ਰਹਿ ਗਿਆ ਉਹ ਵੀ ਬੰਦ ਹੋ ਜਾਊਗਾ।
ਹਲੋ
ਕਮਜ਼ੋਰੀ ਪੈ ਗਈ ਬਹੁਤ। ਕੋਈ ਨਹੀਂ ਮੈਂ ਬਾਅਦ ਚ ਪੀ ਲੈਂਦਾ ਠੰਡਾ ਤਾਂ ਯਾਰ, ਸ਼ੂਗਰ ਬਹੁਤ ਹੈ ਇਹਦੇ 'ਚ।
ਪੀ ਲਓ ਕੋਈ ਨਾ।
ਰੱਖ ਦੇ, ਮੈਂ ਪੀ ਲੈਂਦਾ ਬਾਅਦ।
ਰੀਤ ਵਾਲੇ ਲੈ ਜਾਣਾ ਇਹਨਾਂ ਨੇ, ਤੂੰ ਪੀ ਲਾ।
ਆ ਇੱਕ ਗੱਲ ਹੈਗੀ ਬੀਬੀ, ਉਧਰ ਤੇ ਬਾਗ ਕਿਆ ਠੰਡੇ ਠੰਡੀ ਹਵਾ ਦੇ ਬੁੱਲੇ ਆਉਂਦੇ ਸਾਹਮਣੇ ਤੇ।
ਬਹੁਤ।
ਹਾਂਜੀ, ਉਧਰ ਫਿਰ।
ਹਾਂ ਪੂਰੇ।
ਇਧਰੋਂ ਵੀ ਉਧਰ ਦੋਨੇ ਪਾਸੇ ਤੋਂ,
ਉੱਥੇ ਚਾਹ ਰਾਤ ਨੂੰ ਪੈ ਜਾਓ, ਠੰਡੀ ਹਵਾ ਪੈ ਰਹੀ।
ਹਾਂ ਗੱਲ ਸ- ਪੈਣਾ ਤਾਂ ਹੈ ਨਹੀਂ ਸੀ, ਮੁੜ ਜਾਣਾ ਪਰ।
ਕਿਉਂਕਿ ਤੁਹਾਡਾ ਕਲਮ ਵੀ ਬੈਠਾ ਨਾ ਘਰੇ।
ਇਹਦਾ ਹਾਂ, ਉਹ ਉਹਦਾ ਵਿਚਾਰਾ ਨਾ ਵਿਚਾਰਾ।
ਹਾਂ ਉਹ ਵੀ।
ਹਾਂਜੀ ਹਾਂ, ਉਹ ਵੀ
ਹਾਂ
ਮਹਾਰਾਜ, ਤੁਸੀਂ ਗਲਤ ਕੰਮ ਕਰਿਆ, ਇੱਕ ਕੰਮ ਗਲਤ ਕਰਿਆ।
ਸੁਰਿੰਦਰ ਦੇ ਨਾਲੇ ਆ, ਜੇ ਸੁਰਿੰਦਰ ਆ ਤਾਂ ਉਹ ਆ। ਹਾਂਜੀ,
ਹੂੰ।
ਜੇ ਆਹ ਤੁਸੀਂ ਆਪਰੇਸ਼ਨ ਕਰਿਆ ਨਾ, ਇਹ ਨਹੀਂ ਤਾਂ ਕਰਾਉਣਾ।
ਬੰਦ।
ਹੁਣ ਕਿਆ ਪਤਾ ਲੱਗ।
ਹੂੰ।
ਨਾ ਹੁਣ ਜੇ ਤੈਨੂੰ ਕਹੀ ਜਾਈਏ ਵੀ ਅਸੀਂ ਜੇ ਤੇਰਾ ਆਪਰੇਸ਼ਨ ਨਾ ਕਰਾਉਂਦੇ ਗਲਤ ਹੋ ਗਿਆ ਕੰਮ ਫਿਰ।
ਮੇਰਾ ਤਾਂ ਕਰਾਤਾ ਜਿਹੜਾ ਕਰਾਤਾ, ਮੈਂ ਤਾਂ ਬਹੁਤ ਮੈਂ ਤਾਂ ਮੈਂ ਤਾਂ ਦਿੱਲੀ ਇੱਥੇ ਤੱਕ
ਉਹ ਪਤਾ ਬੀਬੀ ਕਿਆ ਹੈ।
ਕਰਾਉਂਦਾ ਤਾਂ ਅਗਲਾ ਭਲੇ ਖਾਤਰ ਹੀ ਹੈ।
ਫਿਰ ਪੀ ਜੀ ਆਈ ਥੀ,
ਹਾਂ
ਉਹ ਨਾ ਖੁਦੇ ਨਹੀਂ ਹਟੇ ਬੀਬੀ।
ਪੀ ਜੀ ਆਈ ਤੱਕ।
ਉਹ ਪਤਾ ਕਿਆ, ਭਲੇ ਵਾਸਤੇ ਹੀ ਕਰਾਉਂਦਾ ਸਾਰਾ ਕੁਝ ਜੋ ਵੀ ਕਰਾਉਂਦੇ ਆ। ਬਾ ਹੁਣ ਬਾਕੀ ਪਰਮਾਤਮਾ ਦੇ ਹੱਥ ਆ ਜਿਹੜੇ ਦੁੱਖ ਸੁੱਖ ਭੋਗਣੇ ਆ।
ਮੈਂ ਇੰਗਾ ਮੈਂ ਇੰਗਾ ਨੂੰ ਕਿਹਾ, ਮੈਂ ਆਪਣੇ ਪ੍ਰਾਹੁਣੇ ਨੂੰ ਪੁੱਛ ਲਿਆ।
ਇੰਗਾ ਕੌਣ ਹੈ?
ਆ ਦੇ ਬੈਠੀ ਇੰਗਾ।
ਇੰਗਾ ਕਹਿੰਦੇ ਉਹਨੂੰ।
ਸਰ- ਸੁਰਿੰਦਰ ਦਾ ਨਾਮ ਕੱਚਾ ਜੀ ਇੰਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੰਗਾ ਕੱਚਾ ਲਾ ਸੁਰਿੰਦਰ ਦਾ।
ਆ ਤੁਮ ਬਣਾ ਲੈ ਮੂਵੀ,
ਆਦਾ ਫੁੱਲ ਲੱਗੀ ਵੇ ਚੱਕਣਾ, ਤੂੰ ਕਿੱਥੇ ਤੋਂ ਚੱਕ ਲਈ ਅੰਦਰ?
ਮਾਮਾ ਪੁੱਤ ਇੰਨੀ ਸਫਾਈ ਕਰਦਾ, ਤੂੰ ਗੰਦ ਪਾਉਣ ਲੱਗੀ ਆ।
ਤੇ ਮੂਵੀ। ਚੱਲ ਕੋਈ ਸੋਹਣੇ ਆਪਾਂ
ਇਹ ਨਹੀਂ ਹਟਦੀ ਹੈਗੀ। ਹੈਂ ਬੀਬੀ, ਤੇਰਾ ਵੀ ਤੇਰੀ ਧੀ ਨੇ ਆਪਰੇਸ਼ਨ ਕਰਾਤਾ।
ਮੈਂ ਕਿਹਾ ਇੱਧਰ ਬਣਾ ਦੇ ਮੂਵੀ।
ਮੈਂ ਬਣਾ ਲੈਂਦਾ, ਗਾਹਾਂ ਨੂੰ ਤਾਂ ਆਉਂਗਾ ਤਾਂ ਬਣਾਉਂਗਾ।
ਗਾਂ ਨੂੰ ਆ ਜਾ ਮੂਵੀ, ਆਓ ਕੁਰਸੀ
ਹਾਂ ਕੋਈ ਨਹੀਂ। ਤੇ ਮੈਂ ਕਹਿੰਦਾ ਵੀ ਤੇਰਾ ਤੇਰੀ ਇੰਗਾ ਨੇ ਤੇਰਾ ਆਪਰੇਸ਼ਨ ਕਰਾਤਾ, ਤੇਰੇ ਫਾਇਦੇ ਵਾਸਤੇ ਕਰਾਤਾ।
ਕਰਾਇਆ।
ਜੋ ਵੀ ਕਰਾਉਂਦਾ ਭਾਜੀ ਫਾਇਦੇ ਖਾਤਰ।
ਹਾਂ ਬਸ ਹੁਣ ਤਾਂ ਤੁਹਾਡੇ ਸਰੀਰ ਨੇ ਨਹੀਂ ਝੱਲਿਆ, ਉਹ ਗੱਲ ਵੱਖਰੀ ਹੈ।
ਇਹਦੀ ਇਹਦੀ ਬਾਂਹ ਨਾ, ਮੈਂ ਤਾਂ ਬਚ ਗਈ ਆਪਰੇਸ਼ਨ ਤੇ।
ਹਾਂ ਹੂੰ
ਪਹਿਲਾਂ ਦੂਆ ਕਰਾਇਆ
ਹੂੰ
ਟਾਂਕਿਆਂ ਵਾਲਾ, ਟਾਂਕਿਆਂ ਵਾਲਾ ਲੋਟ ਨਹੀਂ ਆ, ਡਾਕਟਰਾਂ ਵੀ ਉਹ ਦੂਆ ਕਰਾਓ।
ਹੂੰ ਹੂੰ।
ਚੀਰ ਪਾੜਾ ਆ ਗਿਆ ਫਿਰ ਬੀਬੀ।
ਹਾਂ, ਪਾਰਟੀ ਡਾਲਾ ਕਰਤੇ ਫਿਰ।
ਉਹ ਚੱਲ ਕੋਈ ਨਹੀਂ, ਡਾਕਟਰ ਵੀ ਭਲੇ ਵਾਸਤੇ ਹੀ ਕਰਦੇ ਆ।
ਭਲੇ ਵਾਸਤੇ ਹੀ ਕਰਵਾਇਆ ਤਾਂ ਗੱਲ ਤਾਂ।
ਮੈਂ ਤਾਂ ਭਲੇ ਵਾਸਤੇ ਹੁਣ ਕਿਆ ਕਰਾਂ, ਚਲੋ ਜਿਕਣ ਜਿਕਣ ਕਰਮਾ ਮਾ ਹੋਇਆ ਸਤਿ
ਹੂੰ। ਇਹ ਤਾਂ ਹੁਣ ਸੁਰਿੰਦਰ ਜਾਣਦੀ ਵੀ ਇਹ ਕੌਣ ਆ। ਸਤਿ ਸ੍ਰੀ ਅਕਾਲ ਜੀ। ਹਾਂਜੀ।
ਇਹ ਆਂਟੀ ਹੈ ਜੀ, ਬੀਬੀ ਪਾਉਂਦੀ ਰਹਿੰਦੀ ਹੈ ਜਿੱਕਣਾ ਵੀ।
ਅੱਛਾ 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 ਖਬਰਸਾਰ ਬੀਬੀ, ਜਦ ਤੱਕ ਨਾਜਰ ਬਾਈ ਬਾਹਰ ਆ ਘਰ ਤੇ, ਉਹਨਾਂ ਟਾਈਮ ਬੀਬੀ ਦੀ ਨਿਗਰਾਨੀ
ਹਾਂ, ਆਉਂਦੇ ਆਉਂਦੇ
ਕੀ ਕਰਦੀ
ਆਂਟੀ ਨੇ ਰੱਖਣੀ ਆ।
ਜਾਂਦੇ ਆ ਜਾਂਦੇ।
ਕੀ ਕਰਦੀ?
ਹਾਂ
ਜਿੱਕਣਾ ਚਾਹ ਚੂ ਬਣਾ ਕੇ ਪਿਲਾ ਜਾਂਦੀ ਵਿਚਾਰੀ, ਪਾਣੀ ਧਾਣੀ ਰੋਟੀ ਵੀ ਪਾ ਕੇ ਦੇ ਜਾਂਦੀ ਹੈ।
ਹਾਂ, ਠੰਡਾ ਦੇ ਇਹਨੂੰ,
ਹਾਂ ਠੰਡਾ ਦੇ ਇਹਨੂੰ ਠੰਡਾ ਆ ਨਾ, ਵਿਹਲੀ ਬੈਠ ਕੰਮ ਕਰ ਕੋਈ।
ਠੰਡਾ
ਜੇ ਮੰਮੀ ਕੋਲ ਆਈ ਆ, ਰਿਸ਼ਤੇਦਾਰ ਨਹੀਂ ਨਾ ਬਣ, ਕੁੜੀ ਆ ਉਰੇ ਦੀ ਤੂੰ। ਚੱਲ
ਫੁੱਲ ਨਹੀਂ ਖਾਈਦਾ।
ਖੇਲਣ ਦੇ।
ਇਹ ਹਰੇਕ ਚੀਜ਼ ਮੂੰਹ 'ਚ ਚੱਕ ਕੇ ਪਾਉਂਦੀ ਹੈ।
ਇਹ ਉਮਰ ਇਹੋ ਜਿਹੀ ਆ, ਉਮਰ ਇੱਦਾਂ ਦੀ ਹੈ।
ਹਾਂਜੀ ਹਾਂ।
ਹਾਂ ਚਲੋ।
ਲਓ ਜੀ, ਲਓ ਜੀ।
ਹੋਰ ਬੜਾ ਵੀਰ ਜੀ ਐਨ ਠੀਕ ਠਾਕ ਬਾ?
ਹਾਂ, ਠੀਕ ਹੈ। ਹੁਣ ਚਾਅ ਚੜ੍ਹ ਜਾਣੇ, ਪਤਾ ਲੱਗਣਾ ਵੀ ਤੁਸੀਂ ਆਏ।
ਅੱਛਾ ਅੱਛਾ, ਜਿਹੜੇ ਬੜੇ ਦੀਦੀ ਆ ਜਾਂਦੇ ਉਹ ਵੀ ਮਾਰ ਜਾਂਦੇ ਗੇੜਾ?
ਹਾਂ
ਹੈਂ?
ਬੜੇ ਦੀਦੀ ਮਾਰ ਜਾਂਦੇ ਗੇੜਾ?
ਨਹੀਂ ਨਾ ਜਦੋਂ ਫੋਨ ਕਰਾਏ ਤੇ। ਨਾ, ਨਹੀਂ, ਉਹ ਕੰਮ ਪਰ ਗਿਆ ਵਾ।
<laughs> ਹਾਂ ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਵੀਡੀਓ 'ਚ।
ਇਹ ਨਹੀਂ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਹਾਂ।